ਸਰਦਾਰ ਆ ਜਾਓ।
ਆ ਗਈ ਆ ਜਾਗ?
ਆ ਗਈ ਜਾਗ।
ਹਾਂ।
ਆ ਤੇ ਆ ਆਈ ਜਾਂਦੀ, ਅੱਗੇ ਨਹੀਂ ਕਦੀ ਆਈ। ਦੱਸ ਰੋਟੀ ਤੁਹਾਨੂੰ ਕਿ- ਕਿੰਨੇ ਕਦੋਂ ਦਾ ਤੇ ਕਿਹਾ ਵੀ ਲੈ ਆਉਣਾ ਮੈਂ।
ਨਾ ਤਿੰਨ ਵੱਜ ਗਏ ਆ ਤੇ ਇਹ ਇਹ- ਇਹ ਕੋਈ ਚਾਹ ਦਾ ਟਾਈਮ ਆ? ਮੈਂ ਤੇਰਾ ਨੌਕਰ ਆ?
ਉਹ ਯਾਰ ਫੇਕ ਹੀ ਤਿੰਨ ਵੱਜ ਗਏ, ਰੋਜ਼ ਵੱਜਦੇ ਤਿੰਨ। ਤੁਸੀਂ ਘਰੋਂ ਪੀਆ ਕਰੋ, ਤੁਹਾਨੂੰ ਪਤਾ ਵਾ ਇਹ ਵੀ ਸਾਧਨ ਓਨੇ ਕੁ ਹੁੰਦੇ ਆ। ਮੈਂ ਨਾਲੇ ਅਸੀਂ ਯਾਰ ਘੜੀ ਲੰਮੇ ਪੈਣੇ ਆ ਕਿ ਦੱਸ ਅਸੀਂ ਕਿਤੇ।
ਲੰਮੇ ਪੈਣਾ ਤੂੰ, ਮੈਂ ਮੈਂ ਨੌਕਰੀ ਤੋਂ ਆਇਆ ਆ ਕੇ।
ਆ ਨੌਕਰੀ ਤੋਂ ਆਏ ਆ।
ਹਾਂ।
ਆ ਸਾਡਾ ਕੰਮ ਹੀ ਇਦਾਂ ਦਾ ਵਾ ਉਹੀ।
ਕਿਹੜਾ ਤੇਰਾ ਕੰਮ ਦੱਸ ਪਤਾ ਸਾਨੂੰ ਵੀ ਲੱਗੇ।
ਅਸੀਂ ਫੋਨ ਅਸੀਂ ਕੰਮ ਫੋਨ ਤੇ ਆ ਮੇਰਾ। ਮੈਂ ਮੈਂ ਹੋਰ ਕਿਤੇ ਅਸੀਂ ਤੁਹਾਡੇ ਵਾਂਗੂ ਥੋੜਾ ਵਾ ਵੀ ਬੀ ਲਾਉਣੇ ਆ ਜਾਂ ਜਾਂ ਵੱਟਾਂ ਤੇ ਫਿਰਨਾ। ਸਾਡਾ ਫੋਨ ਤੇ ਕੰਮ, ਅਸੀਂ ਫੋਨ ਤੇ ਪੈਸਾ ਬਣਾਈ ਜਾਂਦੇ।
ਜੇ ਕੰਮ ਕਰੀਏ ਤੇ ਪੈਸਾ ਕਿਤੇ ਆਉਂਦਾ।
ਅਹ ਕੋਈ ਨਹੀਂ, ਕਮਾ ਲਾਂਗੇ, ਵੱਧ ਵਾਧੂ ਉਮਰ ਪਈ ਆ, ਵਾਧੂ ਉਮਰ ਪਈ ਆ।
ਹਾਂ। ਕੀ ਆ?
ਤੁਸੀਂ ਕੰਮ ਕੀਤਾ ਹੀ ਆ, ਤੁਹਾਡੇ ਦਿਖਣ ਦਾ।
ਹਾਂ।
ਆਵੇ ਆ ਮਿਰਚਾਂ ਦੇ ਵਿੱਚ ਕਿੱਡੀ ਸਫਾਈਦਾਰ ਮਿਰਚਾਂ ਆ, ਤੁਸੀਂ ਕੰਮ ਕੀਤੇ ਆ।
ਹੂੰ। ਹੂੰ।
ਤੇ ਆ ਆਹ ਜਿਹੜੀ ਪੈਲੀ ਭਰੀ ਵਿੱਚ ਇੱਧਰ ਵੱਟਾਂ ਪਾਈਆਂ ਤੇ ਆਹ ਪੈਲੀ ਆ ਇੰਨੀ ਪੈਲੀ ਭਰਤੀ, ਇੱਧਰ ਵੱਟਾਂ ਨਹੀਂ ਪਈਆਂ। ਤੇ ਆਹ ਗਾਚਾ, ਆ ਆ ਗਾਚੇ ਦਾ ਛੱਟਾ ਤੁਸੀਂ ਦਿੱਤਾ ਨਾ। ਆ ਵੇਖੋ ਗਾਚਾ ਵੇ, ਇਹਨੂੰ ਤਿੰਨ ਮਹੀਨੇ ਹੋ ਗਏ ਗਾਚੇ ਨੇ, ਇੰਨਾ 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 ਤੇ ਉੱਦਾਂ ਪੱਠੇ ਵੱਢ ਕੇ ਬਾਅਦ ਚ ਹੋ ਜਾਂਦਾ।
ਇਹ ਹਾਈਬ੍ਰਿਡ ਆ।
ਹਾਈਬ੍ਰਿਡ ਨਹੀਂ ਆ ਇੰਨਾ, ਜਿੰਨਾ ਵਿੱਚ ਘਾਹ ਵਾ, ਘਾਹ ਘਾਹ ਛੱਟਾ ਪਤਾ ਨਹੀਂ ਲੱਗਦਾ ਗਾਚੇ ਦਾ ਦਿੱਤਾ ਘਾਹ ਦਾ ਦਿੱਤਾ।
ਇਹਨੂੰ ਘਾਹ ਹੀ ਦਿਖਦਾ।
ਇੰਨਾ ਗਾਚਾ ਤੇ ਉਹ ਦ- ਗਾਚਾ ਵੱਢ ਲਈਏ ਨਾ ਤੇ ਇੰਨਾ ਕਿਤੇ ਥੱਲੇ ਉਹ ਨਿਕਲ ਨਿਕਲ ਆਉਂਦਾ ਹੁੰਦਾ।
ਹੂੰ। ਕੱਢਿਆ ਹੋਣਾ ਕਦੀ।
ਆ ਤੁਸੀਂ ਇਹ ਕਮਾਈਆਂ ਕੀਤੀਆਂ ਸਾਰੀਆਂ,
ਹੋਰ ਹੋਰ ਆਪਾਂ।
ਤੁਹਾਡੀ ਆ ਤੁਹਾਡੀਆਂ ਕਮਾਈਆਂ ਵਾ। ਹਾਂ ਹੁਣ ਦੱਸੋ, ਹੁਣ ਦੱਸੋ, ਆ ਕਮਾਈ ਤੇ ਤੁਸੀਂ ਕੀਤੀਆਂ ਕਮਾਈਆਂ।
ਹੂੰ।
ਹੈਂ, ਆ ਕਿੱਡੀਆਂ ਸਫਾਈਦਾਰ ਮਿਰਚਾਂ ਆੜੀਆਂ।
ਹੂੰ।
ਇਹ ਇਹ ਮਿਰਚਾਂ ਕੋਈ ਡਰ ਡਰਦਾ ਕੋਈ ਤੋੜਦਾ ਨਹੀਂ ਨਾ, ਇਹ ਨਾ ਕੋਈ ਲੜ ਲੁੜੀ ਜਾਵੇ।
ਕਿਉਂ? ਵਾਧੂ ਮੇਰੇ ਵਾਧੂ।
ਡਰਦਾ ਨਹੀਂ ਕੋਈ ਤੋੜਦਾ ਵੀ, ਇਹ ਨਾ ਲੜ ਲੁੜ ਜਾਵੇ।
ਜਦੋਂ ਜਦੋਂ ਪੈਸਿਆਂ ਦੀ ਲੋੜ ਹੋਵੇ ਨਾ, ਭੱਜ ਭੱਜ ਆਉਂਦੇ ਕਦੇ।
ਹੂੰ।
ਹਾਂ ਹਾਂ।
ਹਾਂ ਕੋਈ ਗੱਲ ਨਹੀਂ।
ਹੂੰ।
ਲੱਗ ਗਈ ਗੋਭੀ ਸਾਰੀ?
ਹੂੰ।
ਆ ਗੋਭੀ ਗੋਭੀ ਲਾ ਕੇ ਨਾ ਤੇ ਤੁਸੀਂ ਭੁੱਲ ਜਾਓ, ਮੈਂ ਆਪੇ ਕੱਢ ਲਿਆ ਕਰਨੀ।
ਲੈ।
ਹੂੰ।
ਬਹੁਤ ਧੱਫੜ ਬਹੁਤ ਪੈਣਗੇ ਜੇ ਗੋਭੀ ਲੱਗ ਗਏ।
ਕਿਉਂ ਕੀ ਵੱਟਾਂ ਮੈਂ ਪਾਈਆਂ, ਸਾਰੇ ਕੰਮ ਮੈਂ ਕੀਤੇ ਆ, ਠੀਕ ਆ।
ਹਾਂ। ਹੂੰ।
ਵੀ ਗੋਭੀ ਲਾ ਕੇ ਹੋਰ ਗੋਭੀ ਲਾ ਕੇ ਕਿੰਨੇ ਹੋਣਾ, ਇਹ ਤੇ ਲੜਾਈ ਹੋਊਗੀ ਫਿਰ। ਆ ਗੋਭੀ ਨੂੰ ਲੈ ਗਏ ਆ ਤੇ ਗੋਭੀ ਵੀ ਦੁਸ਼ਮਣੀ ਪਾਊ ਆਪਣੀ।
ਹੋ ਜਾਂਦੇ। ਤੂੰ ਲੈ ਅਜੇ ਗੋਭੀ ਦੇ ਦੋ ਮਹੀਨਿਆਂ ਨੂੰ ਪਹਿਲਾਂ ਹੀ ਕਰਕੇ ਵੇਖ ਲਾ।
ਨਹੀਂ ਪਹਿਲਾਂ ਨਹੀਂ ਨਾ ਮੈਂ ਲੜਨਾ, ਜਦੋਂ ਟਾਈਮ ਆਊ ਉਦੋਂ ਲੜਾਂਗੇ। ਮੈਂ ਉਹਨੇ ਚਿਰ ਨੂੰ ਤਿਆਰ ਤਿਆਰ ਹੋਣਾ, ਮੈਂ ਤਿਆਰੀ ਖਿੱਚਣ ਦਿਆਂ।
ਆਹ ਪੁਲਿਸ ਨੇ ਮੈਨੂੰ ਵਰਦੀ ਦਿੱਤੀ ਵੀ ਡਰਨਾ ਨਹੀਂ ਤੂੰ ਕਿਸੇ ਗੱਲੋਂ।
ਕਿਹੜੀ?
ਆਹ ਜਿਹੜੀ
ਇਹ ਫੁੱਲ ਤੇ ਛੱਡ ਮੇਰੀ ਆ।
ਆਹ ਤੇਰੀ ਸ਼ਰਟ ਨਹੀਂ, ਇਹ ਪੁਲਿਸ ਦੀ ਵਰਦੀ ਹੈ।
ਇਹ ਆ ਪੁਲਿਸ ਦੀ ਵਰਦੀ, ਇਹ ਤੇ ਫੌਜ ਦੀ ਆ।
ਆਹ।
ਹੈਂ ਕੈਪਟਨ ਰਿਟਾਇਰ ਜੇ?
ਆਹ।
ਇਹ ਇਹ ਪੁਲਿਸ ਨੇ ਵਰਦੀ ਕਹਿ ਕਹਿ ਦਿੱਤੀ ਸ਼ਹਿਰੇ ਨਾ ਬਾਈ।
ਪੁਲਿਸ ਨੇ ਵਰਦੀ ਵਰਦੀ ਕੱਲੀ ਸ਼ਰਟ ਦੇਤੀ, ਪੈਂਟ ਪੈਂਟ ਰੱਖ ਲਈ ਉਹਨਾਂ ਨੇ।